ਖਾਲਸਾ ਜੀ, ਵਾਹਿਗੁਰੂ ਫਤਿਹ ਜੀ। ਅਸੀਂ ਕੱਲ੍ਹ ਦੇ ਇੰਗਲੈਂਡ ਆਏ ਹੋਏ ਹਾਂ ਤੇ ਅੱਜ ਲੰਡਨ ਸ਼ਹਿਰ ਦੇਖਣ ਵਾਸਤੇ ਜਾ ਰਹੇ ਹਾਂ। ਉਂਝ ਤੇ ਤਕਰੀਬਨ ਸਾਢੇ ਅੱਠ ਹੋ ਗਏ, ਅਜੇ ਤੱਕ ਚਾਨਣਾ ਦੇਖੋ ਕਿੰਨਾ, ਗਿਆਰਾਂ ਵਜੇ ਤੱਕ ਇਹ ਚਾਨਣਾ ਰਹਿਣਾ ਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਘੁੰਮਣ ਚੱਲੇ। ਕੱਲ੍ਹ ਕੱਲ੍ਹ ਤੋਂ ਪ੍ਰੋਗਰਾਮ ਇੱਥੇ ਸ਼ੁਰੂ ਹੈ, ਕੱਲ੍ਹ ਨੂੰ ਉਸ ਪ੍ਰੋਗਰਾਮ ਦੇ ਵਿੱਚ ਬਿਜ਼ੀ ਹੋਵਾਂਗੇ। ਇਸ ਕਰਕੇ ਅੱਜ ਸਾਡੇ ਕੋਲ ਥੋੜ੍ਹਾ ਜਿਹਾ ਟਾਈਮ ਸੀ, ਇਸ ਕਰਕੇ ਅਸੀਂ ਲੰਡਨ ਚੱਲੇ ਹਾਂ। ਦੇਖਦੇ ਹਾਂ ਉੱਥੇ ਕੀ ਕੀ ਹੈ ਤੇ ਤੁਹਾਨੂੰ ਵੀ ਦੱਸਾਂਗੇ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸੋ ਅਸੀਂ ਖੜੇ ਹਾਂ ਜੀ ਟਾਵਰ ਬ੍ਰਿਜ ਤੇ, ਤੇ ਤੁਸੀਂ ਦੇਖੋ ਮੈਂ ਲੋਈ ਲਈ ਹੋਈ ਹੈ। ਕੱਲ੍ਹ ਤੱਕ ਮੈਂ ਪੰਜਾਬ ਵਿੱਚ ਸੀ ਤੇ ਪੰਜਾਬ 'ਚ ਇੰਨੀ ਗਰਮੀ ਸੀ, ਸੰਤਾਲੀ ਡਿਗਰੀ ਟੈਂਪਰੇਚਰ, ਤੇ ਇਹ ਲੰਡਨ ਦੀ ਠੰਡੀ ਹਵਾ, ਖੂਬਸੂਰਤ ਬਿਲਡਿੰਗਾਂ, ਬਹੁਤ ਸੋਹਣੀਆਂ ਬਿਲਡਿੰਗਾਂ, ਪਰ ਪੂਰੇ ਸ਼ਹਿਰ ਵਿੱਚ ਦੇਖਿਆ ਸੀ ਗ੍ਰੀਨਰੀ ਇੰਨੀ ਹੈ, ਕਮਾਲ ਦੀ ਹੈ। ਦਰਖਤ, ਵੱਡੇ ਵੱਡੇ ਦਰਖਤ, ਪੁਰਾਣੇ ਤੋਂ ਪੁਰਾਣੇ ਦਰਖਤ ਹੈ ਰੱਖੇ ਹੋਏ, ਸਾਂਭ ਕੇ ਰੱਖੇ ਹੋਏ ਇਹਨਾਂ ਨੇ। ਦਰਖਤ ਨਹੀਂ ਇੱਥੇ ਕੋਈ ਕੱਟ ਸਕਦਾ। ਇਹੀ ਕਾਰਨ ਹੈ ਇੱਥੇ ਦੀ ਜਿਹੜੀ ਹਰਿਆਵਲ ਹੈ ਉਹਨੇ ਇੰਗਲੈਂਡ ਨੂੰ ਠੰਡਾ ਰੱਖਿਆ ਹੋਇਆ। ਅਸੀਂ ਤਾਂ ਦਰਖਤ ਕੱਟ ਕੱਟ ਕੇ ਤੇ ਧਰਤੀ ਨੂੰ ਬੰਜਰ ਬਣਾ ਰਹੇ ਹਾਂ। ਸੋ ਇਸ ਕਰਕੇ ਇਹ ਗੱਲ ਵੀ ਸਿੱਖਣ ਵਾਲੀ ਹੈ। ਜਿਸ ਅਸੀਂ ਬ੍ਰਿਜ ਤੇ ਖੜੇ ਹਾਂ, ਇਹ ਬ੍ਰਿਜ ਦੀ ਖੂਬਸੂਰਤੀ ਹੈ ਕਿ ਜਦੋਂ ਜਹਾਜ਼ ਆਉਂਦਾ ਥੱਲਿਓਂ, ਸ਼ਿਪ ਆਉਂਦਾ, ਇਹ ਖੁੱਲ੍ਹ ਜਾਂਦਾ ਉੱਪਰ ਨੂੰ। ਤੇ ਇਹ ਅਸੀਂ ਅੱਜ ਦੇਖਣ ਵਾਸਤੇ ਆਏ ਸੀ। ਉਹ ਸਾਹਮਣੇ ਲੰਡਨ ਬ੍ਰਿਜ ਹੈ, ਉਹ ਪੁਰਾਣਾ ਬ੍ਰਿਜ ਹੈ। ਇਸੇ ਮੁੜ ਕੇ ਇਹ ਅਮਰੀਕਾ ਲੈ ਗਏ ਸੀਗੇ, ਅਮਰੀਕਾ ਵਾਲਿਆਂ ਕੋਲੋਂ ਫੇਰ ਇਹਨਾਂ ਨੇ ਵਾਪਸ ਲਿਆਂਦਾ ਕਿ ਨਹੀਂ, ਇਹ ਸਾਡੀ ਵਿਰਾਸਤ ਹੈ। ਪਰ ਸਾਡੇ ਗੁਰਦੁਆਰਿਆਂ ਦੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਸੀਗੀਆਂ, ਉਹਨਾਂ ਨੂੰ ਢਾਹ ਢਾਹ ਕੇ ਨਵੇਂ ਆਲੀਸ਼ਾਨ ਅਸੀਂ ਗੁਰਦੁਆਰੇ ਬਣਾ ਦਿੱਤੇ। ਉਹ ਵਿਰਾਸਤ ਵਾਲੀਆਂ ਜਿਹੜੀਆਂ ਬਿਲਡਿੰਗਾਂ ਸੀਗੀਆਂ ਉਹ ਅਸੀਂ ਖਤਮ ਕਰ ਦਿੱਤੀਆਂ। ਪਤਾ ਨਹੀਂ ਪਿੱਛੇ ਕੀ ਸੋਚ ਹੋਈ, ਵੱਡੇ ਲੋਕ ਜਾਣਨ ਜਿਹੜੇ ਇਹ ਕੁਛ ਕਰਦੇ ਆ। ਤੇ ਮੇਰੇ ਨਾਲ ਬਲਦੀਪ ਸਿੰਘ ਜੀ ਖੜੇ ਆ। ਇਹਨਾਂ ਦੇ ਪਿਤਾ ਜੀ ਪੰਜਾ ਸਾਹਿਬ ਗੁਰਦੁਆਰੇ ਦੇ ਗ੍ਰੰਥੀ ਰਹੇ ਲੰਬਾ ਸਮਾਂ, ਔਰ ਉਹਨਾਂ ਨੂੰ ਦੋ ਸਾਲ ਹੋਏ ਆ ਪਰਮਾਤਮਾ ਦੀ ਜੋ ਮਰਜ਼ੀ ਸੀ ਉਸ ਅਨੁਸਾਰ ਉਹ ਕਾਲ ਚਲਾਣਾ ਕਰ ਗਏ। ਇਸ ਬੱਚੇ ਨੇ ਪਾਕਿਸਤਾਨ ਤੋਂ ਆਣ ਕੇ ਇੱਥੇ ਆਪਣੇ ਆਪ ਨੂੰ ਸਟੇਬਲ ਕੀਤਾ, ਬਹੁਤ ਵੱਡਾ ਕਾਰੋਬਾਰੀ ਹੈ ਅੱਜ ਕੱਲ੍ਹ, ਤੇ ਸਾਡੇ ਨਾਲ ਸਾਨੂੰ ਦਿਖਾਉਣ ਵਾਸਤੇ ਲੈ ਕੇ ਆਏ ਆ। ਸੋ ਇਹ ਹੈ ਜੀ, ਦੂਰ ਤੱਕ ਦੇਖੋ, ਇਹ ਥੇਮਸ ਸ਼ਹਿਰ, ਅਹ, ਦਰਿਆ ਪੂਰੇ ਇੰਗਲੈਂਡ ਦੇ ਵਿੱਚ ਇਸ ਘੁੰਮਦਾ, ਖਾਸ ਕਰਕੇ ਲੰਡਨ ਵਿੱਚ, ਪੂਰੇ ਲੰਡਨ ਦੇ ਵਿੱਚ ਦਰਿਆ ਥੇਮਸ ਘੁੰਮਦਾ। ਅਕਸਰ ਮਸਕੀਨ ਜੀ ਗੱਲ ਕਰਿਆ ਕਰਦੇ ਹੁੰਦੇ ਸੀ ਇਹ।
ਹਾਂਜੀ, ਬਿਲਕੁਲ ਭਾਈ ਸਾਹਿਬ ਜੀ, ਇਹ ਜਿਹੜਾ ਨਵਾਂ ਏਰੀਆ ਬਣਿਆ, ਇਹ ਫਾਈਨੈਂਸ਼ੀਅਲ ਹੱਬ ਵੀ ਬਣ ਗਿਆ ਹੁਣ ਯੂਕੇ ਦਾ।
ਅੱਛਾ।
ਜਿੰਨੇ ਵੀ ਸਾਰੇ ਬਿਜ਼ਨਸ ਦੇ ਵਿੱਚ ਲੰਡਨ ਫਾਈਨੈਂਸ਼ੀਅਲ ਦੇ ਵਿੱਚ ਬੜਾ ਮਸ਼ਹੂਰ ਹੈ, ਫਾਈਨੈਂਸ ਦੇ ਵਿੱਚ ਇਹ ਉਹਦਾ ਇੱਕ ਹੱਬ ਬਣ ਗਿਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ ਹੈਦਰਾਬਾਦ ਹੋ ਗਿਆ ਤੇ ਅਮਰੀਕਨ ਸਿਲੀਕਨ ਵੈਲੀ ਤੇ ਸਾਰਾ, ਉਸੇ ਤਰ੍ਹਾਂ ਇਹ ਹੱਬ ਹੁਣ ਬਣ ਗਿਆ ਜੀ ਕਿੱਥੇ।
ਹੂੰ ਹੂੰ ਹੈਦਰਾਬਾਦ, ਹਾਂ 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 ਹਾਂ। ਬਲਦੀਪ ਸਿੰਘ, ਜਿਹੜੇ ਜਿੱਥੇ ਕੋਹੀਨੂਰ ਹੀਰਾ ਤੇ ਉਹ ਮੇਰਾ ਖਿਆਲ ਪਰਲੇ ਪਾਸੇ ਬਿਲਡਿੰਗ ਹੈ ਨਾ?
ਹਾਂਜੀ, ਉਸ ਉਸ ਪਾਸੇ ਹੈ ਜੀ।
ਹਾਂ, ਕੋਹੀਨੂਰ ਹੀਰਾ ਵੀ ਇਸੇ ਇਲਾਕੇ ਵਿੱਚ ਰੱਖਿਆ ਹੋਇਆ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗੋਰਿਆਂ ਨੇ ਇੱਥੇ ਲਿਆਂਦਾ।
ਹਾਂਜੀ, ਬਿਲਕੁਲ।
ਠੀਕ ਹੈ, ਸਾਂਭਿਆ ਹੋਇਆ ਉਹਨਾਂ ਨੇ, ਕੁਛ ਨਹੀਂ ਕਿਹਾ ਜਾ ਸਕਦਾ, ਇਹ ਸਰਕਾਰਾਂ ਦੇ ਕੰਮ ਹੈ। ਜੇ ਕਿਤੇ ਸਮਾਂ ਆਇਆ ਸ਼ਾਇਦ ਇਹ ਵਾਪਸ ਚਲਿਆ ਜਾਵੇ, ਫਿਲਹਾਲ ਇੱਥੇ ਸੰਭਾਲਿਆ ਹੋਇਆ ਇਹਨਾਂ ਨੇ। ਇਹ
ਇਹ ਅਠਾਰਾਂ ਸੈਂਚੁਰੀ ਹੋ ਗਈ ਹੈ ਭਾਈ ਸਾਹਿਬ ਜੀ, ਇੱਥੇ ਅਠਾਰਾਂ ਸੈਂਚੁਰੀ 'ਚ ਬਣਿਆ ਸੀ।
ਇਹ
ਹਾਂਜੀ, ਅਠਾਰਾਂ ਸੈਂਚੁਰੀ 'ਚ ਬਣਿਆ ਸੀ ਔਰ ਤਕਰੀਬਨ ਗਿਆਰਾਂ ਹਜ਼ਾਰ ਟਨ ਸਟੀਲ ਇਹਦੇ ਵਿੱਚ ਲੱਗਿਆ ਹੋਇਆ ਹੈ ਇਸ ਬ੍ਰਿਜ ਦੇ ਉੱਤੇ, ਗਿਆਰਾਂ ਹਜ਼ਾਰ ਟਨ,
ਹੂੰ ਇਸ ਬ੍ਰਿਜ ਤੇ। ਬੱਲੇ ਬੱਲੇ ਬੱਲੇ।
ਔਰ ਇਹਨੂੰ ਛੇ ਸਾਲ ਲੱਗੇ ਸੀ ਬਣਨ ਨੂੰ।
ਬੰਦ।
ਹਾਂਜੀ, ਪ੍ਰਿੰਸ ਜਿਹੜਾ ਵੇਲਸ ਸੀ ਇੱਥੇ ਦਾ ਪ੍ਰਿੰਸ, ਉਹਨੇ ਇਹਦੀ ਓਪਨਿੰਗ ਕੀਤੀ ਸੀ।
ਅੱਛਾ।
ਸਾਧਨ ਉਹਨਾਂ ਦਾ ਇਹ ਸੀ ਕਿ ਅਸੀਂ ਇੱਥੋਂ ਖੋਲਾਂਗੇ ਤਾਂ ਕਿ ਜਿਹੜੀ ਟ੍ਰੈਫਿਕ ਹੈ ਉਹ ਸ਼ਹਿਰ ਦੇ ਵਿੱਚ ਘੱਟ ਜਾਏ ਤੇ ਲੋਕ ਆਪਣੀ ਸ਼ਿਪਸ ਆਪਣੇ ਬਿਜ਼ਨਸ ਵਾਸਤੇ ਵੀ ਯੂਜ਼ ਕਰਨ ਤੇ ਲੋਕ ਆਉਣ ਜਾਣ ਵੀ।
ਹਾਂ। ਹੂੰ ਹੂੰ ਅੱਛਾ।
ਬਟ ਲੰਡਨ ਦਾ ਤੁਹਾਨੂੰ ਪਤਾ ਹੈ ਫਿਰ ਹੁਣ ਵੀ ਟ੍ਰੈਫਿਕ ਤਾਂ ਨਹੀਂ ਘਟੀ।
ਨਹੀਂ, ਟ੍ਰੈਫਿਕ ਤਾਂ ਨਹੀਂ ਘੱਟ ਵੀ ਨਹੀਂ ਸਕਦੀ।
ਹਾਂਜੀ,
ਹੂੰ ਲੰਡਨ ਦੀ, ਇੰਗਲੈਂਡ ਦੀ ਆਪਣੀ ਆਬਾਦੀ ਵੀ ਵੱਧ ਗਈ ਔਰ ਬਾਹਰੋਂ ਆਉਣ ਵਾਲਿਆਂ ਦੀ ਵੀ ਆਬਾਦੀ ਵੱਧ ਗਈ।
ਬਟ ਅੱਜ ਤੁਸੀਂ ਇੱਥੇ ਆ ਕੇ ਰੌਣਕ ਵਧਾ ਦਿੱਤੀ ਹੈ। ਤੁਸੀਂ ਸਾਨੂੰ ਸਾਨੂੰ ਭਾਈ ਸਾਹਿਬ ਨੇ ਜੀ ਸਾਧ ਸੰਗਤ ਬੜਾ ਇੰਤਜ਼ਾਰ ਕਰਵਾਇਆ ਹੈ, ਬੜੇ ਚਿਰ ਹੋ ਗਏ ਇੰਨੇ ਫੋਨਾਂ ਕਰ ਕਰਕੇ।
ਹਾਂ
ਅੱਜ ਉਹ ਮੌਕਾ ਬਣਿਆ ਕਿ ਭਾਈ ਸਾਹਿਬ ਨੇ ਸੰਗਤ ਦੀ ਜੋ ਮੰਗ ਸੀ ਉਹਨੂੰ ਪ੍ਰਵਾਨ ਕੀਤਾ, ਇੱਥੇ ਇੰਗਲੈਂਡ ਦੇ ਵਿੱਚ ਆਏ ਤੇ
ਹਾਂ, ਅ- ਅਸਲ ਵਿੱਚ ਮੇਰਾ ਵੀ ਕੋਈ ਕਸੂਰ ਨਹੀਂ, ਨੱਕ ਨੱਥ ਖਸਮ ਹੱਥ, ਤੇ ਪ੍ਰਮਾਤਮਾ ਦੇ ਹੁਕਮ ਅਨੁਸਾਰ ਹੀ ਛੇ ਸਾਲ ਬਾਅਦ ਆਇਆ ਹੈ, ਅਠਾਰਾਂ ਚ ਆਇਆ।
ਹਾਂਜੀ, ਕਿਉਂਕਿ ਭਾਈ ਸਾਹਿਬ ਸਾਡੀ ਵੀ ਇੱਕ ਜ਼ਿੰਮੇਵਾਰੀ ਸੰਗਤ ਦੇ ਪ੍ਰਤੀ ਬਣ ਜਾਂਦੀ ਹੈ।
ਹਾਂ।
ਸੰਗਤ ਫਿਰ ਸਾਨੂੰ ਉਲਾਂਭੇ ਦਿੰਦੀ ਹੈ ਕਿ ਭਾਈ ਸਾਹਿਬ ਅਮਰੀਕਾ ਚ ਹਨ, ਤੁਸੀਂ ਉਹਨਾਂ ਨੂੰ ਇੰਗਲੈਂਡ ਲੈ ਕੇ ਨਹੀਂ ਆਉਂਦੇ।
ਹੈ, ਬਲਦੀਪ ਸਿੰਘ ਹੋਰੀ ਜਿੱਥੇ ਚੰਗੇ ਕਾਰੋਬਾਰੀ ਹੈ, ਆਪਣਾ ਕਾਰੋਬਾਰ ਕਰਦੇ ਆ, ਉੱਥੇ ਚੰਗੇ ਪ੍ਰਬੰਧਕ ਵੀ ਹੈ। ਕੀਰਤਨੀ ਸਿੰਘ ਜਿਹੜੇ ਉਹਨਾਂ ਦਾ ਉਹਨਾਂ ਨਾਲ ਇਹਨਾਂ ਦਾ ਬਹੁਤ ਪਿਆਰ ਹੈ, ਉਹਨਾਂ ਨੂੰ ਬੁਲਾਉਂਦੇ ਰਹਿੰਦੇ ਆ ਔਰ ਇਹਨਾਂ ਦੇ ਸਹਿਯੋਗ ਨਾਲ ਹੀ ਮੈਂ ਇੱਥੇ ਆਇਆ। ਤੋ ਕੱਲ੍ਹ ਤੋਂ ਪ੍ਰੋਗਰਾਮ ਸ਼ੁਰੂ, ਉਸ ਪ੍ਰੋਗਰਾਮ ਦੇ ਵਿੱਚ ਆਪਾਂ ਸ਼ਾਮਲ ਹੋਵਾਂਗੇ। ਚਲੋ, ਅੱਜ ਦੀ ਸਾਡੀ ਇੰਨੀ ਕੁ ਗੱਲ ਮੁੱਕਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਸੋ ਜੀ, ਮੈਂ ਜਿਵੇਂ ਪਹਿਲਾਂ ਕਿਹਾ ਸੀਗਾ ਕਿ ਇਸ ਏਰੀਏ ਦੇ ਵਿੱਚ ਕੋਹੀਨੂਰ ਹੀਰਾ ਰੱਖਿਆ ਹੋਇਆ। ਸੋ ਪ੍ਰੋਪਰ ਉਹ ਇਮਾਰਤ ਹੈ ਜਿਹੜੀ ਇਹ ਦਿਖਾਈ ਦਿੰਦੀ ਹੈ ਨਾ ਜੀ, ਇਸ ਇਮਾਰਤ ਵਿੱਚ ਕੋਹੀਨੂਰ ਹੀਰਾ ਸਾਂਭਿਆ ਹੋਇਆ। ਤੇ ਕੁਝ ਸਦੀਆਂ ਪਹਿਲਾਂ ਸਾਡਾ ਕੋਹੀਨੂਰ ਹੀਰਾ ਗੋਰੇ ਲਿਆਏ ਸੀਗੇ, ਸਾਂਭਿਆ ਹੋਇਆ, ਠੀਕ ਹੈ, ਚੱਲ ਰਿਹਾ। ਤੋ ਕਦੇ ਸਮਾਂ ਆਇਆ ਤੇ ਸਰਕਾਰਾਂ ਦੇ ਸਮਝੌਤੇ ਹੋਣਗੇ ਕਦੇ, ਤੇ ਉਮੀਦ ਰੱਖਦੇ ਹਾਂ ਤੇ ਗੁਰਸਿੱਖਾਂ ਨੂੰ ਵੀ ਸਤਿਗੁਰ ਨੇ ਹਿੰਮਤ ਬਖਸ਼ੀ ਤੇ ਇਹ ਕੋਹੀਨੂਰ ਹੀਰਾ ਹੀਰਾ ਇਸ ਦੀ ਵਾਪਸੀ ਦੀ ਉਮੀਦ ਰੱਖਦੇ ਹਾਂ। ਪਰ ਫਿਲਹਾਲ ਇਸ ਇਮਾਰਤ ਦੇ ਵਿੱਚ ਹੀਰਾ ਸੇਫ ਪਿਆ ਹੋਇਆ, ਸਿਕਿਉਰਿਟੀ ਬਹੁਤ ਹੈ। ਰਾਤ ਦਾ ਟਾਈਮ ਹੈ, ਹੁਣ ਤਾਂ ਬੰਦ ਹੋਏ, ਦਿਨ ਹੁੰਦਾ ਤਾਂ ਅਸੀਂ ਜ਼ਰੂਰ ਦੇਖਦੇ, ਪਰ ਇਸ ਵੇਲੇ ਸਿਰਫ ਇਮਾਰਤ ਨੂੰ ਦੇਖ ਸਕਦੇ ਹਾਂ ਤੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਯਾਦ ਕਰ ਸਕਦੇ ਹਾਂ। ਤੇ ਇੰਨੀ ਕੁ
ਵਾਹਿਗੁਰੂ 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 ਵਾਹਿਗੁਰੂ।